ਇਸ ਵੇਲੇ ਦੀ ਵੱਡੀ ਖਬਰ amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ Golden Gate ਤੋਂ ਇੱਕ ਕੁਝ ਮੁੰਡਿਆਂ ਦੇ ਕੋਲੋਂ ਇੱਕ ਲੱਖ ਤੋਂ ਵੱਧ ਦਾ Cash ਬਰਾਮਦ ਹੋਇਆ ਹੈ। ਸੋ ਦੱਸ ਦਿੰਦੇ ਹਾਂ ਕਿ ਇਹਨਾਂ ਮੁੰਡਿਆਂ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਇਹਨਾਂ ਦੇ ਪੱਖੋਂ ਇੱਕ ਲੱਖ ਉੱਨੀ ਹਜ਼ਾਰ ਦਾ Cash ਬਰਾਮਦ ਹੋਇਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ Cash ਨੂੰ ਰੱਖ ਲਿਆ ਗਿਆ ਹੈ ਔਰ ਉਸ ਤੋਂ ਬਾਅਦ ਕਾਰਵਾਈ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਮੌਕੇ ਦੀਆਂ, ਜਿੱਥੇ ਪੁਲਿਸ ਵੱਲੋਂ ਇਹ Cash ਜਿਹੜਾ ਸੀ, ਬੈਗ ਸੀਗਾ, ਉਹਦੇ ਵਿੱਚ Cash ਭਰਿਆ ਹੋਇਆ ਸੀਗਾ। ਜਦੋਂ ਇਹਨਾਂ ਮੁੰਡਿਆਂ ਨੂੰ ਰੋਕਿਆ ਗਿਆ ਤਾਂ ਇਹ ਕੁਝ ਘਬਰਾਏ ਹੋਏ ਨਜ਼ਰ ਆਏ। ਪੁਲਿਸ ਨੂੰ ਸ਼ੱਕ ਹੋਇਆ, ਪੁਲਿਸ ਨੇ ਇਸਨਾਂ ਦੇ ਬੈਗ ਨੂੰ ਚੈਕਿੰਗ ਕੀਤੀ ਗਈ ਤਾਂ ਉਸ ਦੌਰਾਨ ਲੱਖਾਂ ਦੇ ਕਰੀਬ ਜਿਹੜਾ ਹੈ ਉਹ Cash ਬਰਾਮਦ ਹੋਇਆ, ਜਿਸ ਤੋਂ ਬਾਅਦ ਪੁਲਿਸ ਵੀ ਕਾਫੀ ਹੈਰਾਨ ਸੀ, ਕਿਉਂਕਿ ਲੋਕ ਸਭਾ ਚੋਣਾਂ ਦੇ ਚੱਲਦਿਆਂ ਜਿਹੜੀ ਕੋਡ ਆਫ ਕੰਡਕਟ ਲੱਗਾ ਹੋਇਆ ਹੈ ਔਰ ਬਾਰ-ਬਾਰ ਪੁਲਿਸ ਵੱਲੋਂ ਵੀ ਐਲਾਨ ਕੀਤਾ ਗਿਆ ਹੈ ਕਿ ਜਿਹੜੇ ਨੋਟ ਨੇ ਉਹ ਪੰਜਾਹ ਹਜ਼ਾਰ ਤੋਂ ਜ਼ਿਆਦਾ ਜਿਹੜੇ ਨੇ Cash ਨਾ ਲਿਜਾਇਆ ਜਾਵੇ। ਪਰ ਜਿਸ ਤਰ੍ਹਾਂ ਦੇ ਨਾਲ ਇਹ Cash ਬਰਾਮਦ ਹੋਇਆ ਹੈ, ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਉਹ ਹਰ ਐਂਗਲ ਤੋਂ ਤਹਿਕੀਕਾਤ ਕਰਦੀ ਪਈ ਹੈ, ਕਿਉਂਕਿ ਇਹ Cash ਇਹ ਨੌਜਵਾਨ ਕਿੱਥੋਂ ਲੈ ਕੇ ਆਏ ਨੇ, ਇਹ Cash ਕਿਹਨਾਂ ਦਾ ਹੈ, ਕਿੱਥੇ ਲੈ ਕੇ ਜਾਣਾ ਸੀ, ਤਮਾਮ ਜਾਣਕਾਰੀ ਦਾ ਇੱਕ ਵਿਸ਼ਾ ਹੈ ਔਰ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ। ਫਿਲਹਾਲ ਇਹਨਾਂ ਮੁੰਡਿਆਂ ਵੱਲੋਂ ਜਿਹੜੀ ਹੈ ਉਹ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਸਾਂਝੀ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਪੁਲਿਸ ਵੱਲੋਂ ਜਿਹੜੀ ਹੈ ਉਹ ਨੋਟ ਗਿਣੇ ਜਾ ਰਹੇ ਨੇ ਔਰ ਪੁਲਿਸ ਨੇ ਇਹੀ ਦੱਸਿਆ ਹੈ ਕਿ ਇੱਕ ਲੱਖ ਤੇ ਉੱਨੀ ਹਜ਼ਾਰ ਤੋਂ ਵੱਧ ਦਾ Cash ਜਿਹੜਾ ਹੈ ਉਹ ਬਰਾਮਦ ਹੋਇਆ ਹੈ। ਫਿਲਹਾਲ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਦੌਰਾਨ ਪੰਜਾਬ ਪੁਲਿਸ ਵੱਲੋਂ ਥਾਂ-ਥਾਂ ਉੱਤੇ ਆਮ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪੰਜਾਹ ਹਜ਼ਾਰ ਤੋਂ ਵੱਧ ਦਾ Cash ਜਿਹੜਾ ਹੈ ਉਹ ਨਾ ਲਿਜਾਇਆ ਜਾਵੇ ਔਰ ਉਹਨਾਂ ਵੱਲੋਂ ਇਸ ਤੋਂ ਜ਼ਿਆਦਾ Cash ਜਿਹੜਾ ਹੈ ਉਹ ਅਗਰ ਲਿਜਾਇਆ ਜਾਏਗਾ ਤਾਂ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰੇਗੀ। ਔਰ ਇਹ ਮੁੰਡੇ ਜਿਹੜੇ ਨੇ ਇਹਨਾਂ ਤੋਂ ਜਿਹੜਾ Cash ਬਰਾਮਦ ਹੋਇਆ ਹੈ, ਫਿਲਹਾਲ ਪੁਲਿਸ ਵੱਲੋਂ ਉੱਚ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ Cash ਜੋ ਬਰਾਮਦ ਹੋਇਆ ਹੈ ਉਸ ਦੀ ਜਾਣਕਾਰੀ ਵੀ ਦਿੱਤੀ ਗਈ ਹੈ ਔਰ ਉੱਚ ਅਧਿਕਾਰੀ ਨਾਲ ਮਿਲ ਕੇ ਜੋ ਵੀ ਕਾਰਵਾਈ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਜਾਵੇਗੀ। ਫਿਲਹਾਲ ਦਸਤਾਵੇਜ਼ ਜਿਹੜੇ ਨੇ ਪੁਲਿਸ ਵੱਲੋਂ ਮੰਗੇ ਗਏ ਨੇ ਕਿ ਆਖਿਰਕਾਰ ਇਹ Cash ਜਿਹੜਾ ਹੈ ਇਹ ਨੌਜਵਾਨ ਕਿੱਥੋਂ ਲੈ ਕੇ ਆਏ ਨੇ, ਕਿੱਥੇ ਲੈ ਕੇ ਜਾਣਗੇ। ਤਮਾਮ ਜਿਹੜੇ ਦਸਤਾਵੇਜ਼ ਜਿਹੜੇ ਨੇ ਇਹਨਾਂ ਤੋਂ ਲਏ ਜਾਣਗੇ ਔਰ ਉਸ ਤੋਂ ਬਾਅਦ ਹੀ ਜਿਹੜਾ Cash ਬਰਾਮਦ ਹੋਇਆ ਹੈ ਉਹ ਉਹਨਾਂ ਨੂੰ ਵਾਪਸ ਕੀਤਾ ਜਾਵੇਗਾ, ਜਦੋਂ ਪੁਲਿਸ ਨੂੰ ਇਹ ਲੱਗੇਗਾ ਕਿ ਜੋ ਵੀ ਇਹਨਾਂ ਨੇ ਡਾਕੂਮੈਂਟਸ ਮੰਗੇ ਨੇ ਉਹ ਡਾਕੂਮੈਂਟਸ ਪੂਰੇ ਸਹੀ ਨੇ ਔਰ ਉਸ ਤੋਂ ਬਾਅਦ ਇਹ Cash ਜਿਹੜਾ ਹੈ ਉਹਨਾਂ ਨੂੰ ਵਾਪਸ ਸਪੁਰਦ ਕਰ ਦਿੱਤਾ ਜਾਵੇਗਾ। ਸੋ ਦੱਸ ਦਿੰਦੇ ਹਾਂ ਕਿ ਚੋਣ ਕਮਿਸ਼ਨਰ ਵੱਲੋਂ ਪੰਜਾਬ ਤੇ ਪੰਜਾਬ ਦੇ ਬਾਹਰ ਦੇ ਸੂਬਿਆਂ ਦੇ ਵਿੱਚ ਪੈਸੇ ਦੀ ਜ਼ਿਆਦਾ ਅਮਾਉਂਟ ਨਾ ਲੈ ਕੇ ਜਾਣ ਨੂੰ ਲੈ ਕੇ ਪਹਿਲਾਂ ਹੀ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ, ਕਿਉਂਕਿ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਔਰ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਇਲੈਕਸ਼ਨ ਜਿਹੜੀ ਹੈ ਉਹ VOTING ਹੋਏਗੀ, ਚਾਰ ਨੂੰ ਜਿਹੜੇ ਨੇ ਉਸਦੇ ਰਿਜ਼ਲਟ ਆਣਗੇ ਔਰ ਉਸ ਤੋਂ ਬਾਅਦ ਕੋਡ ਆਫ ਕੰਡਕਟ ਜਿਹੜਾ ਲੱਗ ਚੁੱਕਾ ਹੈ। ਔਰ Cash ਤੇ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਮਾਮਲੇ ਦੇ ਵਿੱਚ ਪਹਿਲਾਂ ਹੀ ਹਦਾਇਤਾਂ ਜਾਰੀ ਹੋ ਚੁੱਕਿਆ ਸਨ ਔਰ ਪੁਲਿਸ ਅਧਿਕਾਰੀਆਂ ਨੇ ਬਾਰ-ਬਾਰ ਕਹੇ ਜਾਣ ਤੋਂ ਬਾਅਦ ਵੀ ਲੋਕਾਂ ਵੱਲੋਂ ਜਿਸ ਤਰ੍ਹਾਂ ਦੇ ਨਾਲ ਕੈਸ਼ ਜਿਹੜਾ ਲੈ ਕੇ ਜਾਇਆ ਜਾ ਰਿਹਾ ਹੈ ਔਰ ਉਸ ਦੇ ਆਧਾਰ ਤੇ ਹੀ ਜਿਹੜੀ ਹੈ ਹੁਣ ਇਹ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। Golden Gate ਦੇ ਕੋਲ ਮੁੰਡੇ ਫੜੇ ਗਏ ਨੇ ਔਰ ਇਹਨਾਂ ਮੁੰਡਿਆਂ ਤੋਂ ਇੱਕ ਬੈਗ ਸੀਗਾ ਔਰ ਉਸ ਬੈਗ ਦੇ ਵਿੱਚ ਵੱਡੀ ਅਮਾਉਂਟ ਜਿਹੜੀ ਸੀ ਉਹ ਬਰਾਮਦ ਹੋਈ ਹੈ। ਇੱਕ ਲੱਖ ਤੋਂ ਵੱਧ ਦਾ ਕੈਸ਼ ਜਿਹੜਾ ਹੈ ਉਸ ਬੈਗ ਦੇ ਵਿੱਚ ਤਲਾਸ਼ੀ ਦੌਰਾਨ ਮਿਲਿਆ ਹੈ। ਫਿਲਹਾਲ ਦਸਤਾਵੇਜ਼ ਜਿਹੜੇ ਨੇ ਦਸਤਾਵੇਜ਼ ਜਿਹੜੇ ਨੇ ਨੌਜਵਾਨਾਂ ਵੱਲੋਂ ਜਿਹੜਾ ਦਿੱਤੇ ਜਾਣ ਦੀ ਗੱਲ ਜਿਹੜੀ ਹੈ ਉਹ ਫਿਲਹਾਲ ਕਲੀਅਰ ਨਹੀਂ ਹੈ ਕਿ ਉਹਨਾਂ ਨੇ ਦਸਤਾਵੇਜ਼ ਦਿੱਤੇ ਨੇ ਜਾਂ ਨਹੀਂ ਦਿੱਤੇ ਨੇ, ਪੁਲਿਸ ਦੀ ਇਹ ਜਾਂਚ ਦਾ ਵਿਸ਼ਾ ਹੈ। ਪਰ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੋਡ ਆਫ ਕੰਡਕਟ ਲੱਗ ਚੁੱਕਾ ਹੈ, ਲੋਕ ਸਭਾ ਚੋਣਾਂ ਲੱਗ ਰਹੀਆਂ ਨੇ, ਹੋ ਰਹੀਆਂ ਨੇ ਔਰ ਇਸੀ ਦੇ ਆਧਾਰ ਤੇ ਪੁਲਿਸ ਵੱਲੋਂ ਪਹਿਲਾਂ ਹੀ ਇਹ ਗੱਲ ਜਿਹੜੀ ਹੈ ਉਹ ਕਰ ਕਰ ਦਿੱਤੀ ਗਈ ਸੀ ਕਿ ਕੈਸ਼ ਜਿਹੜਾ ਹੈ ਪੰਜਾਹ ਹਜ਼ਾਰ ਤੋਂ ਵੱਧ ਦਾ ਕੈਸ਼ ਜਿਹੜਾ ਨਾ ਲਿਜਾਇਆ ਜਾਵੇ, ਪਰ ਨੋਟ ਜਿਹੜੇ ਨੇ ਇੱਕ ਲੱਖ ਉੱਨੀ ਹਜ਼ਾਰ ਦੇ ਬਰਾਮਦ ਹੋਏ ਨੇ ਇਸ ਬੈਗ ਦੇ ਵਿੱਚ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਕੀ ਕੁਝ ਕਾਰਵਾਈ ਕਰ ਰਹੀ ਹੈ, ਆਓ ਸੁਣਦੇ ਹਾਂ।
ਨਾ ਕੈਸ਼ ਹਾਂ, ਵਾਪਸ ਕਰਤੇ ਮੁੰਡਿਆਂ ਨੂੰ ਕਿ ਆਪਣੇ ਕੋਲ?
ਇੱਕ ਲੱਖ ਉੱਨੀ ਹਜ਼ਾਰ। ਨਹੀਂ ਅਰੇ, ਅਸੀਂ ਗੱਡੀ ਨੂੰ ਉਡੀਕਣ ਡਏ ਬਸ।
ਤੇ ਕਿਹੜੇ ਕਿ- ਕਿੰਨੇ ਜਾਣੇ ਸੀ ਉਹ ਗੱਡੀ ਦੇ ਵਿੱਚ?
ਤਿੰਨ ਜਣੇ
ਤੇ ਕਿ- ਕਿਹੜਾ ਇਹ Golden Gate ਲਾਗੇ?
ਤਿੰਨ ਜਾਣੇ।
ਆਹ Golden Gate.
ਠੀਕ ਕੀਤੀ ਜਾ ਰਹੀ ਹੈ
ਕਾਰਵਾਈ ਹੀ ਆਪਣੇ ਮ- ਮਹਿਕਮੇ ਨੂੰ ਬੁਲਾਉਣ ਡਏ ਆ।
ਜੀ।
ਆਹੋ, ਜੋ ਕਾਰਵਾਈ ਕਰਨਗੇ।
ਇਸ ਚੋਣ ਕਮਿਸ਼ਨ ਜਾਬਤਾ ਲੱਗਾ ਹੋਇਆ ਕੈਸ਼ ਰੱਖਣ, ਫਿਰ ਵੀ ਇਹਨਾਂ ਵੱਲੋਂ ਜਿਹੜੇ ਕੈਸ਼ ਬਰਾਮਦ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਆਹੋ, ਆਪਣੇ ਪ੍ਰੂਫ ਦੱਸ ਕੇ ਦੇ ਪੈਸੇ ਜੇ ਹੋਣਗੇ ਤੇ ਆਪੇ ਇਹਨਾਂ ਨੂੰ ਦੇ ਦਾਂਗੇ।
ਠੀਕ ਹੈ।